ਤਿਆਰੀ ਵੇਖੋ ਜੀ ਮੁੰਡਿਆਂ ਦੀ, ਤੁਸੀਂ ਵੇਖੋ ਬੈੱਡ ਬਣਾਏ, ਵੇਖੋ ਗੱਦੇ ਲਾਏ। ਯਾਤਰਾ ਦਾ ਕਰ ਲੱਗੇ ਆਗਾਜ਼। ਬੋਲੇ ਸੋਹਣਿਆ
ਸਤਿ ਸ੍ਰੀ ਅਕਾਲ।
ਹਾਂਜੀ ਦਾ ਆਓ ਲੈ ਚਲੀਏ।
ਬਾਹ ਚੜ੍ਹਦੀ ਕਲਾ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬੇ ਜਾਂਦੇ ਜੀ ਵਾਹਿਗੁਰੂ।
ਇਹ ਵੀ ਉਹੀ ਬਾਬਾ ਜਿਹੜਾ ਚਾਰੇ ਟਾਇਰ ਪੁੱਠੇ ਕਰ ਦਿੰਦਾ।
ਛਕਿਆ ਜੀ ਵੀਰਾਂ ਨੇ ਲੰਗਰ। ਆਪੇ ਗਰਮ ਹੋ ਗਿਆ ਥੋੜਾ, ਗਗਨ ਚਪਟਾ ਜਿਹਾ ਹੋ ਗਿਆ। ਮੈਂ ਨਾ ਦਾਣੇ ਗਿਣਦੀ ਜਾਣ ਡਈ ਕਰਮ ਵਾਲੀ ਤੇ ਇਹ ਫਾਸਟਾਂ ਨੂੰ ਵੀ ਨਾ ਹੀ ਨਹੀਂ ਕਰ ਸਕਦਾ। ਆ ਵੀਰ ਜੀ ਅਸੀਂ ਆ ਚੁੱਕੇ ਪਨਾਮਾ ਦੇ ਜੰਗਲਾਂ 'ਚ। ਲਓ ਜੀ ਆ ਜੇ Google map. ਮਹਾ ਮੈਂ ਗੱਡੀ ਮੋੜ ਮੋੜ ਲਿਆਇਆ ਇੱਧਰ ਵੇਖ ਰਹਾ। ਤੁਹਾਨੂੰ ਕੋਈ ਰਸਤੇ 'ਚ ਪ੍ਰੋਬਲਮ ਤੇ ਨਹੀਂ ਆਈ?
ਸਾਹਮਣੇ ਠੰਡਾ ਬੁਰਜ ਹੈ, ਅਸੀਂ ਆ ਚੁੱਕੇ ਹਾਂ ਇੱਥੇ।
ਕਿੰਨੀ ਠੰਡੀ ਹਵਾ ਵਗ ਰਹੀ ਹੈ ਜੀ ਇੱਥੇ, ਤੇ ਇਹ ਹਵਾ ਉਦਣ ਵੀ ਵੀਰ ਜੀ ਚੱਲਣ ਡਈ ਹੋਣੀ ਜਿੱਦਣ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤਿਆਰੀ ਵੇਖੋ ਜੀ ਮੁੰਡਿਆਂ ਦੀ, ਤੁਸੀਂ ਵੇਖੋ ਬੈੱਡ ਬਣਾਏ, ਵੇਖੋ ਗੱਦੇ ਲਾਏ ਹੈ, ਪਰ ਨਾਲੋਂ ਵੀ ਕੰਮ ਜ਼ਬਰ ਕਰ ਘੱਤਿਆ ਵਾ।
ਪਰ ਨਾਲੋਂ ਵੀ ਕੰਮ
ਇੱਧਰ ਇਨਵੇਟਰ ਲੱਗ ਗਏ ਆ, ਸਪੀਕਰ ਲੱਗ ਗਏ ਆ, ਹੁਣ ਝੰਡੇ ਦੀ ਕਮੀ ਰਹਿ ਗਈ ਐ।
ਝੰਡਾ ਵੀ ਆਉਣ ਡਿਆ,
ਝੰਡਾ ਵੀ ਆਉਣ ਡਿਆ ਵਾ। ਤੇ ਕੰਮ ਬਹੁਤ ਵਧੀਆ ਹੋਇਆ ਜੀ। ਸਾਡੇ ਤੋਂ ਵੀਡੀਓ ਨਹੀਂ ਚਲੋ ਆ ਗੱਦੇ ਗੁੱਦੇ ਵਿਛਾਉਂਦੇ ਦੀ ਬਣੀ ਤੇ, ਪਰ ਕੰਮ ਬਹੁਤ ਵਧੀਆ ਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਜੀ, ਫਤਿਹ ਜੀ। ਹੁਣ ਜਦੋਂ ਚਾਲੇ ਪਾਉਣ ਲੱਗੇ ਉਹਦੀ ਵੀਡੀਓ ਬਣਾਵਾਂਗੇ ਤੇ ਫਿਰ ਤੁਹਾਨੂੰ ਰਾਹ 'ਚ ਤੁਹਾਡੇ ਅਪਡੇਟ ਜਿਹੜੇ ਸਾਰੇ ਦੇਈ ਜਾਵਾਂਗੇ। ਠੀਕ ਹੈ ਵੀਰ ਗੋਪੀ ਜੀ, ਧੰਨਵਾਦ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ ਯਾਤਰਾ ਦਾ ਕਰ ਲੱਗੇ ਆਗਾਜ਼। ਤੇ ਭਾਈਆ ਓਕੇ ਟਾਟਾ ਜੀ, ਚਾਹੇ ਵੀਰ ਨੂੰ ਵੀ ਟਾਟਾ, ਬਾਕੀ ਵੀਰ ਹੀ ਰਾਹ 'ਚੋਂ ਲੈਣੇ ਆ। ਉਹ ਵਿਪਨ ਆਇਆ ਕਿ ਨਹੀਂ ਅਜੇ? ਵਿਪਨ ਨੂੰ ਕਿੱਥੋਂ ਲੈਣਾ ਜੀ? ਲਓ ਜੀ ਮਿਲਦੇ ਆ ਜੀ ਹੁਣ ਤੁਹਾਨੂੰ ਰਾਹ 'ਚ।
ਮੈਂ ਤਾਂ ਲੈ ਗਿਆ ਗਿਆਰੀਆਂ।
ਬੋਲੇ ਸੋਹਣਿਆ
ਸਤਿ ਸ੍ਰੀ ਅਕਾਲ।
ਅਸੀਂ ਚੱਲੇ ਆ ਤੇ ਮਹਾਂਪੁਰਖ ਸਾਨੂੰ ਮਿਲੇ ਰਾਹ ਦੇ ਵਿੱਚ। ਵਾਹਿਗੁਰੂ ਸੱਚਿਆ ਪਾਤਸ਼ਾਹ।
ਯਾਤਰਾ ਸਫਲ ਕਰੇ
ਯਾਤਰਾ ਸਾਂਝੀ ਦਾ ਆਓ ਲੈ ਚੱਲੀਏ।
ਬਾਹ ਚੜ੍ਹਦੀ ਕਲਾ ਵੀਰ।
ਧੰਨਵਾਦ ਵੀਰ ਜੀ, ਬਾਏ ਜੀ।
ਓ ਮਹਾਰਾਜ ਕਿਰਪਾ ਕਰਨ ਯਾਤਰਾ।
ਲਓ ਜੀ ਕੋਟਲੀ ਪਹੁੰਚ ਚੱਲੇ। ਇੱਕ ਵੀਰ ਅੱਗੋਂ ਹੋਰ ਮਿਲ ਪਿਆ ਜੇ, ਇੱਕ ਵੀਰ ਹੋਰ ਮਿਲ ਪਿਆ ਜੇ। ਵੀਰ ਜੀ ਸਤਿ ਸ੍ਰੀ ਅਕਾਲ। ਹਾਂਜੀ ਆਓ ਲੈ ਚੱਲੀਏ।
ਬਾਹਰ ਚੜ੍ਹਦੀ ਕਲਾ, ਹੋਰ ਆਓ ਚਾਹ ਪਾਣੀ ਪੀਏ।
ਹੋਰ ਬਾਏ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਬਹੁਤ ਓਕੇ ਓਕੇ। ਲਓ ਜੀ ਵੀਰ ਬਖਸ਼ੀਸ਼ ਘਰੇ ਪਹੁੰਚ ਚੁੱਕੇ ਆ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਆ ਵੀਰ ਸੁਖਦੇਵ ਸਿੰਘ ਤੇ ਤੁਹਾਨੂੰ ਵਧਾਈਆਂ ਬਾਪੂ ਜੀ, ਤੁਹਾਨੂੰ ਵਧਾਈਆਂ।
ਲੱਖ ਲੱਖ ਵਧਾਈਆਂ ਹੋਣ
ਜਿਹੜੇ ਵੀਰ ਝੰਡਾ ਇੱਥੇ ਆਣ ਕੇ ਬੰਨ ਰਹੇ ਆ। ਤੇ ਆਹ ਸਾਡਾ ਵਿਪਨ ਵੀਰ ਤੇ ਆਹ ਸਤਿ ਸ੍ਰੀ ਅਕਾਲ ਬੁਲਾਓ। ਸਤਿ ਸ੍ਰੀ ਅਕਾਲ ਤੂੰ ਬੁਲਾਓ।
ਸਤਿ ਸ੍ਰੀ ਅਕਾਲ ਹੱਥ ਜੋੜੀ ਜਾਂਦੇ ਆ।
ਕੀ ਗੱਲ?
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਹੱਸੀ ਜਾਂਦੇ ਨਾਲ।
ਹਾਂ, ਹੱਸਦੇ ਬੜਾ।
ਤੇ ਜੈ ਜੈਦਰ ਜੀ, ਸਤਿ ਸ੍ਰੀ ਅਕਾਲ ਜੀ। ਜੈਦਰ ਜੀ ਪਹੁੰਚ ਚੁੱਕੇ ਨੇ, ਬੜੀ ਖੁਸ਼ੀ ਹੋਈ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ। ਪਿਛਲੀ ਵਾਰ ਵੀਰ ਬਸ਼ੀਰ ਸਿੰਘ ਹੁਣਾਂ ਦੀ ਸੇਵਾ ਲੱਗੀ ਸੀ ਗੱਡੀ ਖੜਨ ਦੀ, ਤੇ ਐਰਕੀ ਸਾਡੇ ਵੀਰ ਭੋਲਾ ਸਿੰਘ ਹੁਣਾਂ ਦੀ।
ਆ ਕੇ ਪੋਲੇ ਦੀ ਲੱਗੀ ਸਾਡੀ
ਤੇ ਝੰਡਾ ਪਿਛਲੀ ਵਾਰ ਵੀ ਇੱਥੇ ਹੀ ਬੰਨੇ ਸੀ, ਇੱਥੇ ਥਾਂ ਤੇ ਖਲੋ ਗਈ, ਤੇ ਐਰਕੀ ਵੀ ਇੱਥੇ ਬੰਨਣੇ। ਕਿਉਂ ਵੀਰੇ ਸੁਖਦੇਵ ਸਿੰਘ ਜੀ?
ਬਿਲਕੁਲ ਜੀ, ਇਸ ਤਰ੍ਹਾਂ ਹੀ ਬੰਨ੍ਹਦੇ ਰਹੀਏ, ਇਸੇ ਥਾਂ ਤੇ ਖਲੋ ਕੇ।
ਚਲੋ ਠੀਕ ਹੈ ਜੀ, ਧੰਨਵਾਦ ਜੀ। ਹੁਣ ਆਪਾਂ ਬਿਲਕੁਲ ਜੀ ਬਿਲਕੁਲ, ਹੁਣ ਯਾਤਰਾ ਪ੍ਰਾਰੰਭ ਕਰਦੇ ਹਾਂ, ਸਾਰੇ ਜਾਣੇ ਆ ਚੁੱਕੇ ਨੇ
ਇਹ ਝੰਡਾ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਆਇਆ ਹੈ। ਇਹ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਲਿਆ
ਅਨੰਦਪੁਰ ਸਾਹਿਬ। ਚਲੋ ਸ਼ੁਕਰ ਹੈ, ਸ਼ੁਕਰ ਹੈ। ਲਓ ਜੀ, ਸਾਰੇ ਵੀਰ ਆ ਚੁੱਕੇ ਆ, ਪਹੁੰਚ ਚੁੱਕੇ ਆ। ਜੈਦਰ ਕਿਵੇਂ ਲੱਗਾ ਵਾ?
ਪਿੱਛੇ
ਵਧੀਆ ਨਜ਼ਾਰਾ ਕਿ ਨਹੀਂ?
ਇਹਦੇ ਥੱਲੇ ਵੜ ਦੇ।
ਵੀਰ ਬਸ਼ੀਰ ਸਿੰਘ ਜੀ ਆ ਜਾਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ, ਫਤਿਹ ਜੀ। ਕਿਵੇਂ ਦਾ ਲੱਗ ਰਿਹਾ ਮਟ?
ਮੈਂ ਨਾ ਬਹੁਤ ਵਧੀਆ, ਪਰਨੋਂ ਵੀ ਵਧੀਆ ਹੀ ਆ, ਘਟੇ ਨੀਗਾ।
ਵਧੀਆ, ਸਹੀ ਹੈ ਜੀ।
ਮਜ਼ਾ ਆਉਂਦਾ।
ਸਤਿ ਸ੍ਰੀ ਅਕਾਲ। ਲਓ ਜੀ, ਪੈ ਗਏ ਆਪਣੇ ਚਾਲੇ। ਵੀਰ ਜੀ ਕਿੱਧਰ ਨੂੰ ਪੈ ਗਏ ਚਾਲੇ?
ਹਰੀ ਗਿਆ ਨੂੰ।
ਹਰੀ ਕਿਆਲ ਨੂੰ, ਹਰੀ ਕਿਆਲ ਨੂੰ, ਹਰੀ ਕਿਆਲ ਨੂੰ ਪੈ ਗਏ ਜੇ ਚਾਲੇ। ਤੇ ਉਹ ਬਾਬੇ ਜਾਂਦੇ ਜੀ, ਵਾਹਿਗੁਰੂ ਵਾਹਿਗੁਰੂ, ਬਾਬੇ ਆਪਣੇ ਤੋਂ ਅੱਗੇ ਲੰਘੇ ਆ। ਵਾਹਿਗੁਰੂ, ਠੀਕ ਹੈ ਜੀ।
ਵੀਰ ਜੀ, ਆਪਾਂ ਹੁਣ ਮੋਗੇ ਵੱਲ ਨੂੰ ਮੁੜ ਚੁੱਕੇ ਆ, ਕੋਟ ਕੋਟ ਸਿੰਘਾਂ ਦੀ ਸੜਕ ਤੇ ਪੈ ਚੁੱਕੇ ਆ।
ਕੋੜੀ ਸੇ ਵਾਲੀ ਸੜਕ ਨੂੰ ਪੈ ਗਏ।
ਵੇਖ ਲਓ ਜੀ ਤੁਹਾਡੇ ਸਾਹਮਣੇ ਜੀ।
ਸਾਰੇ ਵੀਰ ਬਹੁਤ ਆਨੰਦ ਕਰਨ ਨੇ। ਮੂੰਗਫਲੀ ਦੀ ਤਲਬ ਇਹਨਾਂ ਨੂੰ ਲੱਗੀ, ਉਹ ਪੌਣੇ ਪੂਰੀ ਕਰ ਦੇਣੀ ਆ। ਤਲਬ ਲੱਗੀ ਮੂੰਗਫਲੀ ਦੀ? ਐਨ ਐਸ ਦੀ ਤਲਬ ਲੱਗੀ ਆ, ਵੀਰਾਂ ਨੂੰ ਪੂਰੀ ਕਰ ਦਿੰਨੇ ਆ। ਹੁਣ ਆਪਾਂ ਕੋੜੀ ਆ, ਕੋੜੀ ਸਿੰਘ ਰੁਕੇ ਆ? ਨਹੀਂ ਯਾਰ, ਉਰਾਂ ਵਾ ਉੱਥੇ ਰੁਕੇ ਆ ਤੇ ਇੱਥੇ ਵੀਰ ਲੈਣ ਦਾ ਐਨ ਐਸ। ਮੈਨੂੰ ਲੱਗਦਾ ਜਿਹੜੀ ਉਹਨੂੰ ਐਨ ਐਸ ਚਾਹੀਦੀ ਉਹ ਕਿਤੇ ਨਹੀਂ ਮਿਲਣੀ। ਕਿਉਂ ਵੀਰ, ਪਾਣੀ ਵਧੀਆ ਯਾਰ ਉਹਦਾ? ਆਨੰਦ ਲੈਣ ਦਾ ਬੰਦੇ ਸਾਰੇ ਹੀ ਹੈ। ਲਓ ਜੀ, ਵੀਰਾਂ ਨੂੰ ਮੂੰਗਫਲੀ ਜਿਹੜੀ ਭਾਲਦੇ ਉਹ ਮਿਲ ਗਈ ਆ, ਤੇ ਗੁੜ ਤੇ ਮੂੰਗਫਲੀ ਦੋਵੇਂ ਚੀਜ਼ਾਂ ਆ ਚੁੱਕੀਆਂ। ਹੁਣ ਅਸੀਂ ਅੱਗੇ ਦਾ ਸਫ਼ਰ ਸ਼ੁਰੂ ਕਰਨ ਲੱਗੇ ਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਭਾਈ ਦਾਮੂ ਸ਼ਾਹ ਆ ਗਏ ਜੇ, ਠੀਕ ਆ। ਆ ਆਵੇ ਆਵੇ ਆਵੇ
ਇੱਧਰ ਕੋਈ ਵੀ ਕੌਣ ਆ?
ਆਵੇ
ਆ ਵੀ ਫੜਿਓ।
ਦਾਮੂ ਸ਼ਾਹ ਮੱਥਾ ਟੇਕਿਆ ਅੱਜ। ਨਹੀਂ ਤੇ ਆਂਦੇ ਇਹ ਵੀ ਉਹੀ ਬਾਬਾ ਜਿਹੜਾ ਚਾਰੇ ਟਾਇਰ ਪੁੱਠੇ ਕਰ ਦਿੰਦਾ ਏ।
ਹਾਂ, ਸਹੀ ਗੱਲ ਆ।
ਆਹੋ,
ਹਾਂ
ਵੇਖੋ ਭਾਈ ਭੀੜ ਅੱਜ ਕਿੰਨੀ ਆ, ਵੀਰਵਾਰ ਦਾ ਦਿਨ ਆ
ਵਾਹ ਜੀ ਵਾਹ, ਨਵੀਂ ਗੱਲ ਪਤਾ ਲੱਗੀ ਆ। ਅੱਜ ਭੀੜ ਕਾਹਦੀ ਆ? ਵੀਰਵਾਰ ਕਰਕੇ।
ਅੱਜ, ਵੀਰਵਾਰ ਆ, ਬੜੀ ਮੰਨਤਾ ਇੱਥੇ ਸ਼ਰਧਾ।
ਸਹੀ। ਸਾਡਾ ਵੀਰ ਜੀ ਉਹ ਲੱਗਾ ਫਾਸਟ ਹੈਗਾ, ਇਹ ਫਾਸਟ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ।
ਹਾਂ, ਜਾਂਦੇ ਗਾਂ ਗਾਂ ਜਾਂਦੇ।
ਲਓ ਵਾਹਿਗੁਰੂ ਜੀ, ਚਾਹ ਦੀ ਦੁੱਧ ਦਾ ਲੰਗਰ, ਸੌਰੀ ਚਾਹ ਨਹੀਂ, ਦੁੱਧ ਦਾ ਲੰਗਰ। ਸਾਰੇ ਵੀਰ ਛਕਣ ਡਏ ਆ। ਲਓ ਜੀ, ਲਓ ਰਾਤ ਭਰਾ ਜੀ, ਲਿਆਓ ਜੀ, ਲਿਆਓ ਜੀ। ਵਾਹਿਗੁਰੂ ਵਾਹਿਗੁਰੂ। ਇਹ ਲੰਗਰ ਬਾਬੇ ਨਾਨਕ ਦੇ ਨਹੀਂ ਮੁੱਕਣੇ, ਧੰਨ ਕਮਾਈ ਸਾਹਿਬਜ਼ਾਦਿਆਂ ਦੀ। ਇਹ ਆ ਜੀ ਕੋਟ ਈਸੇ ਖਾਂ, ਕੋਟ ਈਸੇ ਖਾਂ ਦਾ ਚੌਂਕ ਆ ਜੀ ਇਹ।
ਭਾਜੀ ਬਰਨਾਲੇ ਬਰਨਾਲਾ ਰੋਡ ਤੋਂ ਅਸੀਂ ਲੁਧਿਆਣੇ ਨੂੰ ਪੈ ਗਏ ਆ ਜੀ।
ਹਾਂਜੀ ਵਾਹਿਗੁਰੂ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ। ਧੰਨ ਆ ਸਿੱਖੀ ਦੇ, ਧੰਨ ਆ ਸਿੱਖੀ ਨੂੰ ਚਲਾਉਣ ਵਾਲੇ
ਲੁਧਿ- ਅਸੀਂ ਲੁਧਿਆਣੇ ਵੱਲੋਂ ਜਾ ਰਹੇ ਆ ਜੀ। ਆ ਵੇਖੋ ਲੰਗਰ ਦੇ ਪੜਾਅ ਕਿੰਨੇ ਲੱਗੇ ਵੇ ਆ।
ਆ। ਚੜ੍ਹਦੀ ਕਲਾ, ਚੜ੍ਹਦੀ ਕਲਾ।
ਆ ਵੀਰ ਡਰਾਈਵਰ ਆਪਣੇ ਗੱਡੀ ਚਲਾ ਰਹੇ ਨੇ, ਪਿੱਛੇ ਵੀਰ ਬੈਠੇ ਆ ਆਪਣੇ। ਆ ਸਾਹਮਣੇ ਲ-
ਪੈਰ ਪੈਰ ਤੇ ਲੰਗਰ ਆਉਣੇ ਨੇ, ਪੈਰ ਪੈਰ ਤੇ। ਅੱਗੇ ਹੋਰ ਆ ਗਿਆ ਜੀ।
ਸਾਹਮ- ਸਾਹਮਣੇ ਲੰਗਰ ਵੇਖੋ, ਚੈੱਕ ਕਰੋ ਤੁਸੀਂ, ਚੈੱਕ ਕਰੋ ਭਾਈ, ਚੈੱਕ ਵਿਊ ਚੈੱਕ ਕਰੋ ਤੁਸੀਂ, ਚੈੱਕ ਕਰੋ ਬੰਦੇ।
ਹਾਂਜੀ, ਮੈਂ ਕਹਿੰਦਾ ਰਹਿਣ
ਵੇਖੋ ਭਾਈ ਕਾਫੀ ਦਾ ਲੰਗਰ।
ਅੱਗੇ ਲਾ ਦਿੰਦੇ ਆ, ਜਾਮ ਲੱਗ ਜਾਣਾ ਤੇ ਅੱਗੇ ਲਾ ਦਿੰਦੇ ਆ। ਵਾਹ ਜੀ ਵਾਹ, ਇੰਨਾ ਸਤਿਕਾਰ ਹੈ।
ਇਹ ਆ ਮਾਲਵੇ ਵਾਲੇ, ਵੇਖੋ ਜੀ।
ਭੈਣ ਜੀ ਗੁਰੂ ਘਰ ਦੇ ਲੰਗਰਾਂ 'ਚ ਪੰਜਾਹ ਰੁਪਏ ਮਾਇਆ ਅਰਦਾਸ ਕਰਾਈ, ਮਹਾਰਾਜ ਚੜ੍ਹਦੀ ਕਲਾ ਰੱਖੇ।
ਆਓ ਅੱਗੇ ਅੱਗੇ, ਗੱਡੀ ਦੇ ਅੱਗੇ, ਗੱਡੀ ਦੇ ਅੱਗੇ।
ਨਹੀਂ ਨਹੀਂ, ਆਪਾਂ ਇੱਥੇ ਲਾ ਦੇਣੀ, ਬੈਕ ਕੱਢ ਲਾਂਗੇ।
ਫੜ ਦੇ ਇੱਕ ਵਾਧੂਗਾ।
ਸਾਡਾ ਵੀਰ ਜੀ ਗੁਰੂ ਘਰ ਦੇ ਲੰਗਰਾਂ 'ਚ ਪੰਜਾਹ ਰੁਪਏ ਮਾਇਆ ਅਰਦਾਸ ਕਰਾਉਂਦੇ ਨੇ, ਮਹਾਰਾਜ ਚੜ੍ਹਦੀ ਕਲਾ ਰੱਖੇ ਜੀ, ਹਰ ਮੈਦਾਨ ਫਤਿਹ ਬਖਸ਼ੇ।
ਆ ਛਕਿਆ ਜੀ ਵੀਰਾਂ ਨੇ ਲੰਗਰ ਲੁਧਿਆਣੇ ਤੋਂ ਸੱਠ ਕਿਲੋਮੀਟਰ ਪਹਿਲੋਂ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਜੀ। ਤੇ ਸਾਡੀ ਗੱਡੀ 'ਚ ਅਸੀਂ ਰਾਹ 'ਚੋਂ ਭਰਾਈ ਆ ਕੋਟ ਬੁੱਢਿਓਂ ਹਵਾ, ਉਹ ਹਵਾ ਸਾਨੂੰ ਪਸੰਦ ਨਹੀਂ ਆਈ ਟਾਇਰ ਇਹਨੂੰ, ਇਹਨੇ ਹਵਾ ਬਾਹਰ ਕੱਢਤੀ, ਆਪ ਇਹ ਗਰਮ ਹੋ ਗਿਆ ਥੋੜਾ, ਕੁ ਚਪਟਾ ਜਿਹਾ ਹੋ ਗਿਆ। ਹੁਣ ਅਸੀਂ ਆਏ ਹਵਾ ਜਿਹੜੀ ਆਈ ਉਹ ਭਰਾਉਣ ਡਏ ਆ ਤੇ ਟਾਇਰ ਸਾਡਾ ਹੁਣ ਤਾਂ ਉੱਠਣ ਡਿਆ ਪਿਆ ਵਾ। ਉਮੀਦ ਹੈ ਇਹ ਹਵਾ ਇਹਨੂੰ ਪਸੰਦ ਆਊਗੀ।
ਮੈਂ ਨਾ ਦਾਣੇ ਗਿਣਦੀ ਜਾਣ ਡਈ ਕਰਮ ਵਾਲੀ ਤੇ ਕਸਰ ਹੀ ਕੋਈ ਨਹੀਂ ਹੈ।
ਉਹ ਸਪੀਕਰ ਲਾ ਗਏ ਇੱਥੇ। ਨਾਨਕਸਰ ਆ ਗਏ, ਨਾਨਕਸਰ ਆਪਾਂ।
ਠੀਕ ਹੈ ਜੀ,
ਜਗਰਾਉਂ ਆ ਗਏ।
ਠੀਕ ਹੈ ਜੀ।
ਆਇਆ ਜੀ ਆਏ ਸਾਡਾ ਪਾਸ ਹੈਗਾ। ਭਾਈ ਲੁਧਿਆਣੇ ਪਹੁੰਚ ਚੁੱਕੇ ਆ। ਲੈਟ ਤੋਂ ਦੀ ਜਗ ਜਗਾ ਦੀ ਅਸੀਂ। ਵਿਊ ਚੈੱਕ ਕਰੋ ਜੀ ਲੁਧਿਆਣੇ ਸ਼ਹਿਰ ਦਾ। ਹਾਂਜੀ ਵੀਰ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਸਾਰੇ ਆਏ ਹੋ ਤੁਸੀਂ ਠੀਕ ਹੀ ਹੋਵੋਗੇ। ਇਸ ਟਾਈਮ ਆਪਾਂ ਲੁਧਿਆਣਾ ਪਾਰ ਚ ਕਰਨ ਵਾਲੇ ਆ, ਬਸ ਥੋੜੇ ਹੀ ਦੂਰ ਰਹਿ ਗਿਆ ਹੈ। ਆਪਾਂ ਹਾਈਵੇ ਤੇ ਫੇਰ ਚੜਨ ਵਾਲੇ ਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਜੋ ਅਸੀਂ ਸਰਹੰਦ ਦੇ ਨੇੜੇ ਜਾਂਦੇ ਆ ਨਾ, ਸਾਨੂੰ ਧੁੰਦ ਬਹੁਤ ਮਿਲ ਰਹੀ ਆ। ਹੁਣੇ ਕੋਈ ਧੁੰਦ ਨਹੀਂ, ਬਿਲਕੁਲ ਸਾਫ਼ ਹੀ। ਹੁਣ ਬਹੁਤ ਵੇਖੋ ਧੁੰਦ ਵੇਖੋ ਹੁਣ। ਲਓ ਵਾਹਿਗੁਰੂ ਜੀ, ਇੱਥੋਂ ਚਾਹ ਦਾ ਲੰਗਰ ਛਕਿਆ ਵਾ ਜੀ। ਹੁਣ ਤਿਆਰੀ ਕਰਨ ਲੱਗੇ ਫੇਰ ਸਿੰਘ। ਚੀਂ ਚੀਂ ਪੂਰੀ ਘੋਲ ਰਹੀ ਗੱਡੀ ਦੇ ਵਿੱਚ। ਦਾਸ ਫੇਰ ਸਟੀਅਰਿੰਗ ਤੇ ਹੀ ਚੱਲਿਆ ਹੈ। ਓਏ ਸਵੇਰ ਤੋਂ ਲੈ ਕੇ ਰਾਤ ਪੈ ਗਈ, ਇਹ ਨਹੀਂ ਮੰਨਦੇ। ਹਾਏ ਵੇ ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਰੱਖੀ। ਲਓ ਜੀ, ਪਹੁੰਚ ਚੱਲੇ ਆ ਜੀ Fathegarh sahib ਕੋਲ। ਤਕਰੀਬਨ ਕੋਈ ਛੇ ਸੱਤ ਕਿਲੋਮੀਟਰ ਰਹਿ ਗਿਆ। ਮੇਰੇ ਵਾਲ ਕਰ ਜਰਾ, ਮੇਰੇ ਵਾਲ ਕਰ।
ਚੱਲਣ ਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪਾਣੀ ਇਹ ਕਿੰਨੀ ਕਰਾ ਫਤਿਹ ਬੁਲਾ ਲਈ ਆ। ਆ ਵੀਰ ਜੀ, ਅਸੀਂ ਆ ਚੁੱਕੇ ਪਨਾਮਾ ਦੇ ਜੰਗਲਾਂ 'ਚ। ਇੱਥੋਂ ਹੀ ਸਿੱਧਾ ਉਹ ਪੁਲ ਦੇ ਥੱਲੇ ਹੋ ਕੇ ਅਮਰੀਕਾ ਦੀ ਡੌਂਕੀ ਲਾਉਣੀ ਆ। ਠੀਕ ਹੈ ਜੀ। ਆ ਲਓ ਜੀ, ਬੱਲੇ ਸੋ ਰਸਤਾ ਬੰਦ ਹੈ।
ਅੱਗੇ ਰਸਤਾ ਬੰਦ ਹੈ ਜੈਦਰ ਜੀ, ਆਪਕੇ ਖੇਤ ਕੇ ਲਈ ਹਮੇਂ ਖੇਤ ਹੈ।
ਉਹ ਗਾਂਹ ਕਰ ਕੇ ਗਾਂਹ ਤੇ ਕਰ ਮੋੜ ਲਾ, ਇੱਥੋਂ ਮੋੜ ਲਾ, ਹੋਰ ਕੀ ਹੈ ਬਾਦੀ ਗੱਲ।
ਓਕੇ
ਹੋਰ ਸੁੱਟਦੀ ਕਿਸੇ ਚ।
ਗਾਇਸ ਚੈੱਕ ਕਰੋ
ਆ ਲਓ ਜੀ, ਆ ਜੇ Google map, ਆ ਜੇ Google map, Google map ਵਿਖਾਉਣ ਡਿਆ ਆਪਾਂ।
ਬਾਰਡਰ।
ਤੂੰ ਆਪੇ ਆ ਗਿਆ ਆਂਦਾ ਪੁਲ ਉੱਤਰਦਾ, ਮੈਂ ਕਿਹਾ ਇਹੋ ਹੋਣਾ ਪੁਲ।
ਗੂਗਲ Google map ਵਿਖਾਉਣ ਡਿਆ ਵੀ ਹਾਈਵੇ ਆ।
ਭਰਾਵਾ, ਇਹ ਤਾਂ ਪੁਲ ਉਹ ਜਿਹੜਾ ਆਪਾਂ ਲੰਘ ਕੇ ਆਏ ਭੀੜ ਵਾਲਾ, ਉਹ ਥੋੜਾ।
ਅਸੀਂ ਅਸੀਂ ਖੇਤਾਂ ਹੀ ਵੜ ਗਏ ਜੇ।
ਉਹ ਚੱਲ ਪਿੱਛੇ ਕਰ
ਬਚੋ।
ਲੈ ਜੈਦਰ ਹਲ ਕਰੀ, ਆ ਜੈਦਰ ਹਲ ਕਰੀ ਜਰਾ, ਆ ਆ ਜੈਦਰ ਹਲ ਕਰੀ।
ਕਰ ਸਾਲਾ।
ਆ ਵੇਖੋ ਵੀਰ ਜੀ, ਆ ਇੱਕ Google map ਚਲਾਉਂਦਿਆ, ਇੱਕ ਸਿਆਣਾ ਬਿਆਣਾ ਬੰਦਾ ਜਿਹਨੂੰ ਸਾਰੀ ਲੋਕੇਸ਼ਨ ਦਾ ਪਤਾ ਏ, ਉਹਨੇ ਮਾਮਾ ਨੇ ਜੰਗਲਾ ਹੀ ਵਾਰਤਾ।
ਇਹ ਸਾਡਾ Google map, Google map ਸਾਡਾ ਚ Google map ਸਾਡਾ ਸਭ ਤੋਂ ਪਹਿਲਾਂ ਤੋਂ। ਲਓ ਜੀ,
ਮੈਨੂੰ ਸਾਲੇ ਮੈਂ ਕੀ ਕਹਿੰਦਾ,
ਨਹੀਂ
ਆ ਲਓ ਜੀ,
ਪਹਿਲਾਂ ਤੁਸੀਂ ਗਾਂ ਲਗਾਤੀ, ਮੁੜ ਕੇ ਆਪੇ ਲੈ
ਨਹੀਂ ਨਹੀਂ,
ਖਲੋ ਜਾ।
ਕੇ ਇਹੋ ਆਏ ਨੂੰ ਦੱਸਣ ਦਈ ਆ।
ਅਗਲੇ ਬੰਨੇ ਇੱਕ ਵੀਰ ਜੀ ਮੰਦਰ ਅਸੀਂ ਆ ਗਏ ਆ, ਮੰਦਰ ਇੱਥੇ ਖਤਮ ਵਾ, ਰਸਤਾ ਖਤਮ ਵਾ।
ਤੂੰ ਆਪ ਆਖਿਆ ਵੀ ਆਏ ਨੂੰ ਤਾਰਨ ਦਿਆ ਮੈਂ ਬਾਈ।
ਉਹ ਸਾਨੂੰ ਕਹਿੰਦੇ ਆ ਵੀ ਸਿਆਣੇ ਬਿਆਣੇ।
ਨਹੀਂ, ਮੇਰੀ ਗੱਲ ਸੁਣੋ ਓਏ।
ਤੇ ਪੁਲਿਸ ਵਾਲੇ ਬੱਸਾਂ ਰੋਕ ਦਿੰਦੇ, ਉਹ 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 ਜਗ੍ਹਾ ਆ ਗਈ।
ਲਓ ਜੀ, ਇੱਧਰ ਇੱਧਰ ਨੂੰ ਮਾਰ ਆ ਬਈ, ਮੇ ਮੇਨ ਪੁਆਇੰਟ ਇੱਧਰ ਆ, ਦੇਖਦੀ ਕਿ
ਨਹੀਂ ਨਹੀਂ, ਉਹ ਤਾਂ ਪਿਛਾਂ ਰਹਿ ਜਾਏਗਾ।
ਰਾਹ ਵੇਖੋ, ਰਾਹ ਵੇਖੋ ਜੀ,
ਨਹੀਂ ਰਾਹ? ਵੇਖੋ ਜੀ ਸਾਡਾ, ਅਜੇ ਤੇ ਅਸੀਂ ਰੌਣਕ ਚ ਆ ਗਏ ਆ।
ਮੱਝ
ਮਗਰਲੇ ਬੰਨੇ ਮੂਲੀਆਂ ਲੱਗੀਆਂ, ਕਿਸੇ ਨੇ ਆਲੂ ਲਾਈ। ਮਹਾ ਮੈਂ ਗੱਡੀ ਮੋੜ ਮੋੜ ਲਿਆਇਆ। ਇੱਧਰ ਵੇਖ ਰਾਹ ਅਗਲੇ ਬੰਨੇ,
ਰਾਹ ਵੇਖੋ, ਚੈੱਕ ਕਰੋ,
ਆ ਇਧਰੋਂ ਨਾ, ਇਧਰ ਨੂੰ ਤਾਰ ਦੀ।
ਮਹਾ ਬੱਸ ਆਈ ਇੱਧਰ।
ਬੰਦੇ ਚੈੱਕ ਕਰੋ, ਵੇਖੋ
ਓਏ, ਇਧਰ ਨੂੰ ਤਾਰ ਦੀ।
ਮੈਂ ਨਾ ਜੇ ਮਗਰੋਂ ਮਾਸਾ ਦੀ ਵੱਟ ਤੋਂ ਨਹੀਂ ਲੱਥੀ ਤੇ ਇੱਥੋਂ ਇਹ ਤਾਂ ਪਈ ਆ।
ਆਹ ਵੜ ਦੇ ਉੱਤੋਂ ਦੀ ਲੈ ਆਂਦੀ।
ਜੇ ਵੱਟ ਦੇ ਉੱਤੋਂ ਦੀ ਲਿਆ ਸਕਦੇ ਪਈ ਤੋਂ ਨਹੀਂ ਲੱਥਣ ਦਿੰਦੇ। ਇੱਧਰ ਮਾਰ ਯਾਰ
ਭਾਈ, ਪੈਲੀ ਵੇਖੋ ਕਿੰਨੀ ਨੀਵੀਂ ਪਰਲੇ ਪਾਸੇ, ਮਗਰ ਬੰਦੇ ਵੇਖੋ
ਪੈਲੀ, ਇਹ ਨਹੀਂ ਪਈ ਨਹੀਂ, ਪੈਲੀ ਨਹੀਂ ਦੱਸਣੀ।
ਆਹੋ, ਰੋਡ ਭਰਿਆ ਪਿਆ ਵਾ।
ਚਲੋ ਜੀ, ਆ ਗਏ ਅਸੀਂ ਟਿਕਾਣੇ, ਕੋਈ ਨਹੀਂ,
ਇਹ ਲੱਗਣਾ ਇੱਧਰ।
ਆ ਗਏ ਆ। ਇਹ ਪਰ ਮਾਝੇ ਵਾਲੇ ਆ, ਜੱਟ ਜੱਟ ਜਗਾੜੀ ਹੁੰਦੇ ਆ।
ਮਾਝੇ ਵਾਲੇ ਆ।
ਤੇ ਗੁਰੂਆ ਤਗੜਾ ਬੰਦਾ, ਇਹਦੇ ਮਜੇ ਖੜੇ ਰਹੋ ਮੋਹਰਾ।
ਲਓ ਵਾਹਿਗੁਰੂ ਜੀ, ਬਹੁਤ ਹੀ ਸੰਘਰਸ਼ ਤੋਂ ਬਾਅਦ ਅਸੀਂ ਗੱਡੀ ਪਾਰਕਿੰਗ ਦੇ ਵਿੱਚ ਲਾ ਦਿੱਤੀ ਹੈ।
ਮੰਜ਼ਿਲਾਂ ਤੇ ਪਹੁੰਚੇ। ਚਲੋ ਫੇਰ ਵੀ ਜਿੱਧਰ ਮਾਰ ਲੈ ਆਇਆ ਕਿਸੇ ਨਾ ਕਿਸੇ
ਇਸ ਤੋਂ ਬਾਅਦ ਅਸੀਂ ਹੁਣ ਜਦੋਂ ਪੁਲਿਸ ਵਾਲੇ ਆ ਉੱਥੇ ਖਲੋਤੇ ਆ, ਮਗਰੋਂ ਤਾਂ ਪੁਲਿਸ ਵਾਲਿਆਂ ਨੂੰ ਕਾਰਨ ਕੂਲਿੰਗ ਆਏ ਆ, ਕੱਚਿਆਂ ਪਿਆਂ ਪੱਕਿਆਂ ਪਿਆਂ ਥਾਣੀ।
ਚੰਗੀ ਤਰ੍ਹਾਂ ਲਾ ਬੋਲੇ।
ਹੁਣ ਪੁਲਿਸ ਵਾਲੇ ਆ ਉਹ ਉੱਥੇ ਖੜੇ ਆ ਤੇ ਅਸੀਂ ਪਾਰਕਿੰਗ ਲਾਤੀ। ਜਦੋਂ ਪੁਲਿਸ ਵਾਲੇ ਪਾਸੇ ਗਏ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ, ਅਸੀਂ ਉੱਥੇ ਗੱਡੀ ਲੈ ਜਾਣੀ ਆ। ਠੀਕ ਹੈ ਜੀ, ਹੁਣ ਅੱਜ ਦੀ ਵੀਡੀਓ ਸਾਡੀ ਇੱਥੇ ਸਮਾਪਤ ਆ। ਠੀਕ ਹੈ ਵੀਰ ਜੀ,
ਓਕੇ ਭਾਈ, ਧੰਨਵਾਦ, ਬਹੁਤ ਮਿਹਰਬਾਨੀ ਤੁਹਾਡੀ।
ਤੇ ਹੁਣ ਪ੍ਰਸ਼ਾਦਾ ਪਾਣੀ ਛਕਾਂਗੇ, ਹੋ ਸਕਦਾ ਕੋਈ ਵਿੱਚ ਕਦੀ ਕਲਿੱਪ ਦੀ ਲਾ ਦਈਏ, ਨਹੀਂ ਤੇ ਵੀਰ ਜੀ ਤੁਹਾਨੂੰ ਹੁਣ ਮਿਲਾਂਗੇ ਸਵੇਰੇ। ਠੀਕ ਹੈ ਵੀਰ ਜੀ। ਹੋ ਜਵਾਕੋ, ਠੀਕ ਠਾਕ? ਬਸ ਫਤਿਹ ਬੁਲਾਓ, ਫਤਿਹ ਬੁਲਾਓ।
ਕਮਣਾ ਬਾਗੀ ਪੁੱਤ।
ਖਾਲਸਾ ਵਾਹਿਗੁਰੂ ਜੀ।
ਉਹ ਚੰਗੀ ਤਰ੍ਹਾਂ ਬਸ ਸੀਖ ਜਾਂਦੇ ਜੇ ਚੰਗੀ ਤਰ੍ਹਾਂ ਕੀ ਖਾਸ ਗਈ। ਚਲੋ ਜੋ ਤੁਹਾਨੂੰ ਮਗਰ ਵੀਰਾਂ ਨੂੰ ਮਿਲਾ ਦਈਏ। ਹਾਂ ਨੇ ਸਾਡੇ ਵੀਰ
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਅਸੀਂ ਆ ਗਏ ਆ Fathegarh sahib, ਬਹੁਤ ਕਿਰਪਾ ਹੀ ਮਹਾਰਾਜ ਦੀ।
ਵਿਪਨ ਜੀ ਆ ਗਏ ਆ ਜੀ। ਆ ਨੇ ਸਾਡੇ ਸਰਪੰਚ ਸਾਹਿਬ, ਸਾਡੇ ਵੀਰ ਸੁਖਦੇਵ ਸਿੰਘ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਆ ਨੇ ਸਾਡੇ ਅਤੇ ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਜੀ ਜੋਧ ਸਿੰਘ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰ ਸਾਡੀ ਸੀਸੇ ਦੀ ਡੱਡੀ।
ਬਖਸ਼ੀਸ਼ ਸਿੰਘ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਤੇ ਤੁਹਾਨੂੰ ਕੋਈ ਰਸਤੇ 'ਚ ਪ੍ਰੋਬਲਮ ਤੇ ਨਹੀਂ ਆਈ?
ਨਾ ਵੀਰ ਜੀ ਨਾ, ਕਿਸੇ ਗੱਲ ਦੀ, ਗੁਰੂ ਘਰ ਆਉਂਦਿਆਂ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ ਕੋਈ। ਮੈਨੂੰ ਹੁਣ ਬਹਿਣ ਦਓ।
ਜਿੱਥੇ ਭਾਈ ਸੰਗਤ ਬੈਠੇ ਆ ਉੱਥੇ ਹੀ ਬੈਠੇ।
ਰਜਾਈ ਨਿੱਘੀ ਕੀਤੀ ਵੀਰ ਜੀ?
ਨਹੀਂ ਵੀਰ ਜੀ, ਤੁਹਾਡਾ ਅਸਲ 'ਚ ਨਾ ਗਾੜੀ ਥਾਂ ਬਣਦਾ, ਇੱਥੇ ਨਹੀਂ ਤੁਹਾਡਾ ਬਣਦਾ ਵਾ।
ਵੀਰ ਜੀ, ਸਵੇਰ ਦਾ ਘਰੋਂ ਲੈ ਕੇ ਤੇ ਇੱਥੋਂ ਤੱਕ ਅੱਖਾਂ 'ਚ ਘਟਾ ਹੀ ਘਟਾ ਪੈ ਗਿਆ। ਚਲੋ
ਭੈਣ ਚੋਦਾ ਰਕਸ਼ੇ ਤੇ ਆਇਆ।
ਉਹ ਅੱਗੇ ਭਰਾਵਾ ਬਾਰੀ ਖੁੱਲੀ ਰੱਖਣੀ ਪੈਂਦੀ, ਬੜਾ ਸਿਆਪਾ ਹੀ। ਚਲੋ ਓਕੇ ਜੀ, ਜੈਦਰ ਜੀ, ਬਾਏ ਜੀ। ਖਾਲਸਾ ਵੀ ਫਤਿਹ ਜੀ। ਚੰਗਾ ਜੀ।
ਸਾਹਮਣੇ ਠੰਡਾ ਬੁਰਜ ਆ, ਅਸੀਂ ਆ ਚੁੱਕੇ ਆ ਇੱਥੇ। ਠੀਕ ਆ, ਇੱਧਰ ਟੋਟੋ ਮਾਲ ਦੀ ਹਵੇਲੀ ਆ
ਟੋਟੂ ਮੱਲ ਨਹੀਂ, ਟੋਡਰ ਮੱਲ। ਅੱਛਾ
ਤੇ ਆ ਸਾਡੇ ਭਾਈ ਅਰਦਾਸ ਕਰਨ ਦੇ ਆ।
ਹਾਂਜੀ।
ਭਾਈ, ਤੁਹਾਨੂੰ ਕਿੱਦਾਂ ਦਾ ਇੱਥੋਂ ਦਾ ਵਿਊ ਲੱਗਣ ਦਾ ਇਸ ਟਾਈਮ?
ਨਾਲੇ ਜੀ ਇੱਕ ਇਨਫੋਰਮੇਸ਼ਨ ਤੁਹਾਨੂੰ,
ਭਾਈ, ਤੁਹਾਨੂੰ ਇੱਕ ਨਿੱਕੀ ਜਿਹੀ ਬੇਨਤੀ ਹੈ, ਜ਼ਿਆਦਾ ਪਰਨਾ ਬੰਨ ਲਓ ਜਾਂ ਰੁਮਾਲ ਬੰਨ ਲਓ।
ਹਵਾ ਵੇਖੋ ਜੀ ਕਿੰਨੀ ਚੱਲਣ ਡਈ ਆ, ਤੇ ਇਹ ਹਵਾ ਉਦਣ ਵੀ ਵੀਰ ਜੀ ਚੱਲਣ ਡਈ ਹੋਣੀ ਜਿੱਦਣ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ।
ਕੇਸਰੀ ਨਿਸ਼ਾਨ ਸਾਡੇ ਝੂਲਣ ਦੇ ਆ।
ਕਿੰਨੀ ਠੰਡੀ ਹਵਾ ਵਗ ਰਹੀ ਆ ਜੀ ਇੱਥੇ।
ਤੇਰਾਂ
ਧੰਨ ਹੈ ਜੀ ਕਮਾਈ ਉਹਨਾਂ ਦੀ ਜਿੰਨਾ ਇੰਨਾ ਸਿਦਕ ਰੱਖਿਆ।
ਤੇਰਾਂ ਉਹ ਉੱਥੇ ਬਹਿਣਾ ਰਾਤ ਨੂੰ।
ਵਾਹ ਵਾਹ।
ਮਹਾਰਾਜ ਜੀ, ਸਾਡਾ ਇਹੋ ਹੀ ਬੇਨਤੀ ਆ ਵੀ ਜਿੱਦਾਂ ਇੱਥੇ ਆਏ ਜੇ ਸ਼ਰਧਾ ਭਾਵਨਾ ਨਾਲ, ਇਹ ਨਾ ਹੋਵੇ ਕੱਲ ਨੂੰ ਘਰੇ ਜਾ ਕੇ ਤੁਸੀਂ ਕੇਸ ਕਟਾ ਦਿਓ, ਦਾੜੀਆਂ ਕਟਾ ਦਿਓ।
ਹੁਣ ਹੂੰ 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 ਵਾਹ, ਅੱਛਾ ਜੀ।
ਇੰਨਾ ਕੁ ਮੇਰੇ ਵੀਰ ਵਿਚਾਰ ਰੱਖਿਓ ਆਪਦਾ ਤੇ ਜਾ ਕੇ ਆਉਣ ਦੇ ਸਮੇਂ ਨੂੰ ਸਾਲ ਨੂੰ ਹੋਰ ਸ਼ਰਧਾ ਨਾਲ ਆਪਾਂ ਸੰਗਤ ਲੈ ਕੇ ਆਈਏ।
ਨਹੀਂ ਠੀਕ ਹੈ ਜੀ, ਲੈ ਗਏ ਲੈ ਗਏ ਜੀ। ਹੁਣ ਆਪਾਂ ਚੱਲੇ ਆ ਜੀ ਲੰਗਰ ਛਕਣ।
ਲੰਗਰਾਂ ਨੂੰ ਚੱਲੇ ਆ। ਇਹ ਮਾਝੇ ਵਾਲੇ ਪਹਿਲਾਂ ਲੰਗਰਾਂ ਲਾਉਂਦੇ ਆ, ਬਾਕੀ ਕੰਮ ਬਾਅਦ ਚ ਕਰਦੇ ਆ।
ਨਹੀਂ ਵੈਸੇ ਹੀ ਗੱਡੀ ਗੁੱਡੀ ਲਾ ਕੇ ਤੁਸੀਂ ਟਿਕਾਣੇ ਕੰਮ ਸਾਡਾ ਇਹ ਵੀ ਵੀਡੀਓ ਐਂਡ ਕਰ ਦਈਏ, ਪਰ ਇਹ ਆਖਰੀ ਕਲਿੱਪ ਤੁਹਾਡੇ ਵਾਸਤੇ ਇਸ ਵੀਡੀਓ ਦੇ ਵਿੱਚ ਐਡ ਕਰਨ ਡਏ ਆ।
ਓਏ ਆ ਜਾ,
ਹੁਣ ਅਸੀਂ ਪ੍ਰਸ਼ਾਦਾ ਛਕਣ ਚੱਲੇ ਆ। ਤੇ ਹਾਂਜੀ।
ਬੰਦ ਕਰੀ।